Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰ ਦੇ ਵਿੱਚ ਭਾਈ ਜਿਉਣਾ ਕਿਵੇਂ ਪਾਗਲ ਹੋ ਗਿਆ ਸੀ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੇ ਤਾਂ ਕਮੈਂਟ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖਣਾ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬੜੇ ਪਿਆਰ ਦੇ ਨਾਲ ਇਹ ਸਾਖੀ ਸਰਵਣ ਕਰਨਾ ਅਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ। ਭਾਈ ਜਿਉਣਾ ਗੁਰੂ ਸਾਹਿਬ ਜੀ ਦੀ ਭਾਲ ਵਿੱਚ ਵਿਆਕੁਲ ਹੋ ਗਿਆ। ਬੈਠਾ ਫਿਰਦਾ ਹੈ, ਆਵਾਜ਼ਾਂ ਮਾਰ ਰਿਹਾ ਹੈ। ਉਸ ਦੇ ਬੋਲਾਂ ਦੇ ਨਾਲ ਜੰਗਲ ਵਿੱਚ ਆਵਾਜ਼ ਗੂੰਜਦੀ ਹੈ ਅਤੇ ਉਸ ਦੇ ਕੰਨਾਂ ਨੂੰ ਸੁਣਾਈ ਦਿੰਦੀ ਹੈ। ਉਹ ਗੁਰੂ ਸਾਹਿਬ ਜੀ ਦੀ ਭਾਲ ਕਰਦਾ ਹੋਇਆ ਡਿੱਗ ਪਿਆ। ਉਸ ਵੇਲੇ ਸ਼ਾਮ ਹੋਣ ਵਾਲੀ ਸੀ। ਉਸ ਦੇ ਮੂੰਹ ਘੁੱਟ ਪਾਣੀ ਪਾਉਣ ਵਾਲਾ ਕੋਈ ਵੀ ਨਹੀਂ ਸੀ। ਉਸ ਵੇਲੇ ਫਿਰ ਉੱਥੇ ਤਿੰਨ ਸਿੱਖ ਆਉਂਦੇ ਹਨ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਅਤੇ ਭਾਈ ਦਇਆ ਸਿੰਘ। ਉਹਨਾਂ ਨੇ ਦੇਖਿਆ ਅਤੇ ਪਹਿਲਾਂ ਤਾਂ ਸਮਝਿਆ ਕਿ ਸ਼ਾਇਦ ਇਹ ਮਰਿਆ ਪਿਆ ਹੈ, ਪਰ ਜਦੋਂ ਨਬਜ਼ ਦੇਖੀ ਤਾਂ ਭਾਈ ਧਰਮ ਸਿੰਘ ਨੇ ਨਾਲ ਦੇ ਸਾਥੀਆਂ ਨੂੰ ਆਖਿਆ ਕਿ ਇਹ ਤਾਂ ਜਿਉਂਦਾ ਹੈ, ਇਸ ਦੇ ਮੂੰਹ ਵਿੱਚ ਪਾਣੀ ਪਾਓ। ਭਾਈ ਮਾਨ ਸਿੰਘ ਨੇ ਛੱਪੜੀ ਦੇ ਵਿੱਚੋਂ ਕੱਪੜਾ ਭਿਉਂ ਕੇ ਭਾਈ ਜਿਉਣੇ ਦੇ ਮੂੰਹ ਉੱਤੇ ਨਿਚੋੜਿਆ ਤਾਂ ਉਸ ਵੇਲੇ ਫਿਰ ਇਹ ਇੱਕਦਮ ਹੋਸ਼ ਵਿੱਚ ਆ ਗਿਆ। ਹੋਸ਼ ਵਿੱਚ ਆਉਂਦਿਆਂ ਹੀ ਉਸਨੇ ਪੁੱਛਿਆ ਕਿ ਗੁਰੂ ਸਾਹਿਬ ਜੀ ਕਿੱਥੇ ਹਨ? ਇਹ ਸ਼ਬਦ ਉਸ ਦੀ ਜ਼ਬਾਨੋਂ ਸੁਣ ਕੇ ਉਹਨਾਂ ਨੇ ਇੱਕ ਦੂਸਰੇ ਵੱਲ ਦੇਖਿਆ। ਉਹ ਵੀ ਗੁਰੂ ਜੀ ਨੂੰ ਲੱਭਦੇ ਹੋਏ ਵਿਆਕੁਲ ਹੋ ਰਹੇ ਸਨ, ਥਕੇਵਾਂ ਵੀ ਸੀ। ਭਾਈ ਦਇਆ ਸਿੰਘ ਜੀ ਪੁੱਛਦੇ ਹਨ ਕਿ ਗੁਰਮੁਖਾ ਭਾਈ ਤੂੰ ਕੌਣ ਹੈ? ਤਾਂ ਜਿਉਣਾ ਕਹਿਣ ਲੱਗਾ, ਮੇਰਾ ਨਾਮ ਜਿਉਣਾ ਹੈ, ਮੈਂ ਬਲੋਲਪੁਰ ਦੇ ਰਹਿਣ ਵਾਲਾ ਹਾਂ
ਅਤੇ ਗੁਰੂ ਸਾਹਿਬ ਜੀ ਦੀ ਭਾਲ ਵਿੱਚ ਇੱਧਰ ਆਇਆ ਹਾਂ। ਪੁੱਛਣ ਲੱਗਾ ਕਿ ਤੁਸੀਂ ਗੁਰੂ ਸਾਹਿਬ ਜੀ ਨੂੰ ਦੇਖਿਆ ਹੈ?
ਤਾਂ ਭਾਈ ਦਇਆ ਸਿੰਘ ਜੀ ਫਿਰ ਉਸ ਨੂੰ ਪੁੱਛਣ ਲੱਗੇ ਕਿ ਤੁਸਾਂ ਗੁਰੂ ਸਾਹਿਬ ਜੀ ਨੂੰ ਦੇਖਿਆ ਹੈ? ਤਾਂ ਜਿਉਣਾ ਕਹਿਣ ਲੱਗਾ, ਹਾਂ ਭਾਈ ਸਾਹਿਬ ਜੀ, ਅਸੀਂ ਗੁਰੂ ਸਾਹਿਬ ਜੀ ਨੂੰ ਦੇਖਿਆ ਹੈ। ਗੁਰੂ ਜੀ ਆਪ ਚੱਲ ਕੇ ਸਾਨੂੰ ਦਰਸ਼ਨ ਦੇਣ ਆਏ ਸਨ, ਪਰ ਮੈਂ ਮਾੜੇ ਭਾਗਾਂ ਵਾਲਾ ਗੁਰੂ ਸਾਹਿਬ ਜੀ ਦੀ ਸੇਵਾ ਨਹੀਂ ਕਰ ਸਕਿਆ। ਤੋਂ ਅੱਗੇ ਫਿਰ ਭਾਈ ਜਿਉਣੇ ਨੇ ਪੂਰਨ ਮਸੰਦ ਦੀ ਦੁਰਘਟਨਾ ਸੁਣਾਈ। ਤਾਂ ਭਾਈ ਦਇਆ ਸਿੰਘ ਪੁੱਛਣ ਲੱਗੇ ਕਿ ਪਾਤਸ਼ਾਹ ਜੀ ਕਿੱਧਰ ਨੂੰ ਗਏ ਹਨ? ਤਾਂ ਭਾਈ ਜਿਉਣਾ ਕਹਿੰਦਾ, ਇੱਧਰ ਹੀ ਆਏ ਸਨ, ਮੈਨੂੰ ਪਠਾਨਾਂ ਨੇ ਫੜ ਲਿਆ, ਉਹ ਪੂਰੀ ਗੱਲ ਨਾ ਕਰ ਸਕਿਆ। ਭਾਈ ਜਿਉਣੇ ਤੋਂ ਪੂਰੀ ਗੱਲ ਦੱਸੀ ਨਾ ਗਈ। ਉਸ ਨੇ ਫਿਰ ਪਾਣੀ ਮੰਗਿਆ ਤਾਂ ਉਸ ਨੂੰ ਪਾਣੀ ਪਿਲਾਇਆ ਗਿਆ। ਮਾਨ ਸਿੰਘ ਨੇ ਕਿਸੇ ਜੰਗਲੀ ਬੂਟੀ ਦੇ ਪੱਤੇ ਮਲ ਕੇ ਫੱਕੀ ਦਿੱਤੀ,
ਜਿਸ ਨਾਲ ਭਾਈ ਜਿਉਣੇ ਨੂੰ ਕੁਝ ਆਰਾਮ ਮਿਲਿਆ ਅਤੇ ਉਹ ਕਹਿਣ ਲੱਗਾ,
ਇੱਧਰ ਨੂੰ ਜਾਓ। ਜਿਉਣੇ ਨੇ ਦੱਖਣ ਵੱਲ ਹੱਥ ਕੀਤਾ, ਮੈਂ ਤਾਂ ਮਾਛੀਵਾੜੇ ਨੂੰ ਜਾਂਦਾ ਹਾਂ।
ਮੈਨੂੰ ਕੁਝ ਯਾਦ ਆਇਆ ਹੈ ਕਿ ਮਾਛੀਵਾੜੇ ਗੁਲਾਬਾ ਤੇ ਪੰਜਾਬਾ ਦੋ ਮਸੰਦ ਭਰਾ ਰਹਿੰਦੇ ਹਨ। ਸ਼ਾਇਦ ਗੁਰੂ ਸਾਹਿਬ ਜੀ ਉੱਧਰ ਚਲੇ ਗਏ ਹੋਣ। ਤੁਸੀਂ ਜਾ ਕੇ ਪੁੱਛ ਪੜਤਾਲ ਕਰੋ, ਸ਼ਾਇਦ ਉਹ ਵੀ
ਉਹ ਸ਼ਾਇਦ ਪੂਰਨ ਵਾਂਗ ਨਸ਼ੁਕਰੇ ਤੇ ਅਕਿਰਤਘਣ ਨਾ ਹੋਣ। ਭਾਈ ਧਰਮ ਸਿੰਘ ਕਹਿਣ ਲੱਗੇ, ਗੱਲ ਤਾਂ ਤੇਰੀ ਠੀਕ ਹੈ, ਪਰ ਮਾਛੀਵਾੜਾ ਪਿੰਡ ਹੈ ਤਾਂ ਮੁਸਲਮਾਨਾਂ ਦਾ। ਕਈ ਕੱਟੜ ਮੁਸਲਮਾਨ ਅਤੇ ਤੁਰਕਾਂ ਦੇ ਸਹਾਇਕ ਹਨ। ਤੁਸੀਂ ਵੀ ਸਾਡੇ ਨਾਲ ਚੱਲੋ। ਭਾਈ ਜਿਉਣਾ ਕਹਿਣ ਲੱਗਾ, ਮੇਰੇ ਤੋਂ ਤੁਰਿਆ ਨਹੀਂ ਜਾਣਾ, ਮੈਂ ਹੌਲੀ-ਹੌਲੀ ਤੁਰਦਾ ਹਾਂ। ਤੁਸੀਂ ਦੱਖਣ ਵੱਲ ਹੋ ਕੇ ਮੁੜ ਪੱਛਮ ਵੱਲ ਮੁੜਨਾ, ਮੈਂ ਸਿੱਧਾ ਚੱਲਦਾ ਹਾਂ, ਰਾਹ ਵਿੱਚ ਮੇਲ ਹੋ ਜਾਏਗਾ। ਤੁਸੀਂ ਇੱਧਰ ਲੱਭ ਆਓ। ਭਾਈ ਜਿਉਣੇ ਦੀ ਸਿੱਖੀ ਪਿਆਰ ਤੇ ਉਸ ਦੀ ਹਿੰਮਤ ਦੀ ਦਾਦ ਦਿੱਤੀ। ਉਸ ਦੇ ਦੱਸਣ ਮੁਤਾਬਕ ਤਿੰਨੇ ਸਿੰਘ ਚੱਲ ਪਏ। ਉੱਪਰੋਂ ਹਨੇਰਾ ਹੁੰਦਾ ਜਾਂਦਾ ਸੀ, ਦਿਨ ਬਹੁਤ ਥੋੜ੍ਹਾ ਰਹਿ ਗਿਆ ਸੀ। ਤਿੰਨੇ ਗੁਰਸਿੱਖ ਗੁਰੂ ਜੀ ਨੂੰ ਭਾਲਦੇ ਹੋਏ ਉਹਨਾਂ ਹੀ ਝਾੜਾਂ ਵਿੱਚ ਅੱਪੜ ਗਏ ਜਿੱਥੇ ਗੁਰੂ ਸਾਹਿਬ ਜੀ ਬਿਰਾਜੇ ਸਨ। ਦੇਖਿਆ ਕਿ ਝਾੜੀ ਉੱਤੇ ਗੁਰੂ ਜੀ ਦੇ ਬਸਤਰ ਦੀ ਲੀਰ ਸੀ। ਕੁਝ ਕੱਪੜਾ ਸਵਾਰ ਕੇ ਪਾਇਆ ਤੇ ਧਰਤੀ ਉੱਤੇ ਕਿਰਪਾਨ ਦੀ ਨੋਕ ਨਾਲ ਅੱਖਰ ਲਿਖੇ ਸਨ। ਗੁਰੂ ਜੀ ਇੱਥੇ ਹੀ ਆਏ ਹਨ, ਖੁਸ਼ੀ ਨਾਲ ਤਿੰਨਾਂ ਨੇ ਕਿਹਾ ਤੇ ਪੈੜ ਨੱਪ ਕੇ ਚੱਲ ਪਏ। ਪਰ ਬਦਕਿਸਮਤੀ ਨਾਲ ਹਨੇਰਾ ਹੋ ਗਿਆ। ਫਿਰ ਵੀ ਤੁਰੇ ਗਏ, ਲੱਭਦੇ ਗਏ ਆਪਣੇ ਗੁਰੂ ਮਹਾਰਾਜ ਨੂੰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਗਲੀ ਸਾਖੀ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤਾਂ ਕਮੈਂਟ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖਣਾ ਅਤੇ ਵੀਡੀਓ ਨੂੰ ਹੋਰਨਾਂ ਦੇ ਨਾਲ ਸਾਂਝੀ ਜ਼ਰੂਰ ਕਰਨਾ, ਤਾਂ ਕਿ ਹੋਰ ਵੀ ਸੰਗਤਾਂ ਗੁਰੂ ਸਾਹਿਬ ਜੀ ਦੀਆਂ ਸਾਖੀਆਂ ਦਾ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।